ਧੰਨ ਧੰਨ ਸਾਹਿਬ ਸ੍ਰੀ gurunanakdevji ਮਹਾਰਾਜ ਭਾਈ ਬਾਲਾ ਸਾਹਿਬ ਜੀ ਤੇ ਭਾਈ ਮਰਦਾਨਾ ਸਾਹਿਬ ਜੀ ਦੇ ਨਾਲ ਤੁਰੇ ਜਾ ਰਹੇ ਹਨ ਇੱਕ ਰਸਤੇ ਦੇ ਵਿੱਚ। ਅੱਗੋਂ ਉਹਨਾਂ ਨੂੰ ਇੱਕ ਪ੍ਰੇਮੀ ਮਿਲਿਆ। ਪ੍ਰੇਮੀ ਉਹ ਪਹਿਲਾਂ ਵੀ ਮਹਾਰਾਜ ਨੂੰ ਜਾਣਦਾ ਸੀ। ਉਸਨੇ ਆ ਕੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਨਮਸਕਾਰਾ ਕੀਤਾ। ਕਹਿਣ ਲੱਗਾ, ਮਹਾਰਾਜ, ਆਪ ਜੀ ਕਿੱਥੇ ਜਾ ਰਹੇ ਹੋ? ਸੱਚੇ ਪਾਤਸ਼ਾਹ ਕਹਿਣ ਲੱਗੇ, ਸਾਡਾ ਇੱਕ ਸੇਠ ਹੈ ਪ੍ਰੇਮੀ, ਉਸ ਦੀ ਲੜਕੀ ਦਾ ਵਿਆਹ ਹੈ, ਉਸ ਦੇ ਘਰ ਜਾ ਰਹੇ ਹਾਂ। ਉਹ ਪ੍ਰੇਮੀ ਕਹਿਣ ਲੱਗਿਆ, ਮੈਂ ਵੀ ਉੱਥੇ ਹੀ ਜਾ ਰਿਹਾ ਹਾਂ ਜੀ, ਫਲਾਣੇ ਫਲਾਣੇ ਪਿੰਡ। ਫਿਰ ਮਹਾਰਾਜ ਕਹਿੰਦੇ, ਉਹੀ ਸੇਠ ਹੈ, ਚੱਲ ਆਪਾਂ ਸਾਰੇ ਇਕੱਠੇ ਹੀ ਚੱਲਦੇ ਹਾਂ। ਉਹ ਪ੍ਰੇਮੀ ਵੀ ਮਹਾਰਾਜ ਦੇ ਨਾਲ ਤੇ ਭਾਈ ਬਾਲੇ ਤੇ ਭਾਈ ਮਰਦਾਨੇ ਦੇ ਨਾਲ ਹੱਸਦਾ ਖੇਡਦਾ ਤੁਰਿਆ ਜਾ ਰਿਹਾ ਹੈ। ਮਹਾਰਾਜ ਆਪਣੀ ਪਵਿੱਤਰ ਰਸਨਾ ਨਾਲ ਉਸ ਨੂੰ ਕਈ ਬਚਨ ਸੁਣਾ ਰਹੇ ਹਨ। ਇਸੇ ਤਰ੍ਹਾਂ ਗੱਲਾਂ ਬਾਤਾਂ ਕਰਦੇ ਖੁਸ਼ੀ-ਖੁਸ਼ੀ ਇਹ ਉੱਥੇ ਆਪਣੇ ਟਿਕਾਣੇ ਤੇ ਪਹੁੰਚ ਜਾਂਦੇ ਹਨ। ਜਦੋਂ ਉਸ ਸੇਠ ਨੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਦੇਖਿਆ ਅਤੇ ਭਾਈ ਬਾਲੇ ਮਰਦਾਨੇ ਨੂੰ ਦੇਖਿਆ ਤੇ ਉਸ ਆਪਣੇ ਮਿੱਤਰ ਨੂੰ ਵੇਖਿਆ ਇਹਨਾਂ ਦੇ ਨਾਲ ਹੀ, ਤੇ ਬੜਾ ਚਾਅ ਚੜ੍ਹਿਆ ਉਸ ਨੂੰ। ਆ ਕੇ ਸਤਿਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ। ਭਾਈ ਬਾਲਾ ਸਾਹਿਬ ਜੀ ਨੂੰ ਸੱਤ ਕਸੱਤ ਕੀਤੀ, ਮਰਦਾਨਾ ਸਾਹਿਬ ਜੀ ਨੂੰ ਮਿਲਿਆ ਤੇ ਆਪਣੇ ਉਸ ਮਿੱਤਰ ਨੂੰ ਜੱਫੀ ਪਾ ਕੇ ਮਿਲਿਆ ਅਤੇ ਇਹਨਾਂ ਦੀ ਆਓ ਭਗਤ ਬਹੁਤ ਵਧੀਆ ਕੀਤੀ, ਸਤਿਕਾਰ ਕੀਤਾ ਸੱਚੇ ਪਾਤਸ਼ਾਹ ਜੀ ਦਾ, ਖਾਣ ਨੂੰ ਵਧੀਆ ਭੋਜਨ ਦਿੱਤਾ। ਅਗਲੇ ਦਿਨ ਵਿਆਹ ਸੀ। ਪਿਆਰਿਓ, ਸ਼ਾਮ ਦਾ ਵਕਤ ਹੈ, ਜਿੱਥੇ ਸੱਚੇ ਪਾਤਸ਼ਾਹ ਬੈਠੇ ਹਨ ਅਲੱਗ ਜੇ ਕਮਰੇ ਦੇ ਵਿੱਚ, ਉੱਥੇ ਉਹ ਪ੍ਰੇਮੀ ਬੈਠਾ ਹੈ, ਭਾਈ ਬਾਲਾ ਸਾਹਿਬ ਤੇ ਭਾਈ ਮਰਦਾਨਾ ਸਾਹਿਬ ਜੀ ਵੀ ਨਾਲ ਬੈਠੇ ਹਨ। ਇਹਨਾਂ ਨੇ ਕੀ ਦੇਖਿਆ, ਉਹਦੀ ਜਿਹੜੀ ਸੇਠ ਦੀ ਹਵੇਲੀ ਹੈ, ਉਹਦੇ ਮੇਨ ਦਰਵਾਜ਼ੇ ਚੋਂ 5-6 ਬੱਕਰੇ ਅਤੇ 5-6 ਮੁਰਗੇ ਚੁੱਕੀ ਲਿਆ ਰਹੇ ਹਨ ਅਤੇ ਬੱਕਰਿਆਂ ਨੂੰ ਉਹਨਾਂ ਦੇ ਟਿਕਾਣਿਆਂ ਤੇ ਬੰਨ੍ਹ ਦਿੱਤਾ ਤੇ ਉੱਥੇ ਨਾਲ ਹੀ ਮੁਰਗਿਆਂ ਦਾ ਆਲ੍ਹਣਾ ਜਿਹਾ ਸੀ, ਉੱਥੇ ਉਹਨਾਂ ਨੂੰ ਮੁਰਗਿਆਂ ਨੂੰ ਵੀ ਰੱਖਤਾ। ਸ਼ਾਮ ਦੇ ਵਕਤ ਜਦੋਂ ਸੱਚੇ ਪਾਤਸ਼ਾਹ ਜੀ ਨੂੰ ਪ੍ਰਸ਼ਾਦਾ ਪਾਣੀ ਪੁੱਛਣ ਵਾਸਤੇ ਸੇਠ ਆਇਆ, ਸਤਿਗੁਰੂ ਜੀ ਕਹਿਣ ਲੱਗੇ, ਸੇਠ ਸਾਹਿਬ, ਉਹ ਬੱਕਰਿਆਂ ਦਾ ਤੇ ਮੁਰਗਿਆਂ ਦਾ ਕੀ ਕਰਨਾ ਤੁਸੀਂ? ਸੇਠ ਕਹਿਣ ਲੱਗਾ, ਜੀ ਮੇਰੇ ਕਈ ਰਿਸ਼ਤੇਦਾਰ ਨੇ ਜੋ ਮੀਟ ਮੁਰਗਾ ਛਕਦੇ ਨੇ, ਭਾਵ ਕਿ ਮੀਟ ਖਾਂਦੇ ਨੇ, ਉਹ ਫਿਰ ਨਹੀਂ ਤਾਂ ਨਾਰਾਜ਼ ਹੋ ਜਾਣੇ ਨੇ ਜੇ ਮੈਂ ਵਿਆਹ ਤੇ ਮੀਟ ਮੁਰਗਾ ਨਾ ਬਣਾਇਆ। ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ, ਤੇਰੀ ਕੰਨਿਆ ਦਾ ਵਿਆਹ ਹੈ, ਕੰਨਿਆ ਦੇ ਵਿਆਹ ਤੇ ਦਾਨ ਕਰੀਦਾ ਹੈ, ਧਨ ਦਾਨ ਕਰੀਦਾ ਹੈ, ਭੋਜਨ ਦਾਨ ਕਰੀਦਾ ਹੈ, ਗਰੀਬਾਂ ਨੂੰ ਕੱਪੜੇ ਦਾਨ ਕਰੀਦਾ ਹੈ, ਹੋਰ ਤਰ੍ਹਾਂ ਦੇ ਦਾਨ ਕਰੀਦਾ ਹੈ, ਜਿਨ੍ਹਾਂ ਦਾ ਲਾਭ ਹੁੰਦਾ ਹੈ ਕੋਈ, ਜਿਨ੍ਹਾਂ ਦਾ ਵਧੀਆ ਪੁੰਨ ਮਿਲਦਾ ਹੈ। ਤੇ ਤੂੰ ਕੰਨਿਆ ਦੇ ਵਿਆਹ ਤੇ ਇਹ ਬੇਜ਼ਬਾਨ ਪਸ਼ੂਆਂ ਦੀ, ਮੁਰਗਿਆਂ ਦੀ ਜਾਨ ਦੇਵੇਂਗਾ, ਕਿੱਡਾ ਵੱਡਾ ਪਾਪ ਚੜ੍ਹੇਗਾ ਤੇਰੀ ਧੀ ਦੇ ਸਿਰ ਤੇ। ਉਹ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ, ਕੀ ਕਰੀਏ, ਰਿਸ਼ਤੇਦਾਰ ਰੁੱਸ ਜਾਣਗੇ ਜਿਹੜੇ ਖਾਂਦੇ ਪੀਂਦੇ ਨੇ। ਮਹਾਰਾਜ ਕਹਿੰਦੇ, ਭਾਈ, ਇਹ ਹਿੰਸਾ ਹੈ। ਕੰਨਿਆ ਦੀ ਸ਼ਾਦੀ ਵੇਲੇ ਪਵਿੱਤਰ ਜਿਹੜੇ ਦਾਨ ਹੁੰਦੇ ਨੇ, ਸੁਭ ਦਾਨ ਜਿਨ੍ਹਾਂ ਨੂੰ ਕਹਿੰਦੇ ਨੇ, ਉਹ ਕਰੀਦੇ ਨੇ। ਹਿੰਸਾ ਵਾਲੇ ਦਾਨ ਕਰੇਂਗਾ ਤੇ ਸਾਰਾ ਪਾਪ ਤੇਰੀ ਧੀ ਦੇ ਸਿਰ ਤੇ ਚੜ੍ਹੇਗਾ। ਸਾਰੀ ਜ਼ਿੰਦਗੀ ਉਹ ਰੋਂਦੀ ਕੁਰਲਾਉਂਦੀ ਰਹੇਗੀ ਉੱਥੇ। ਸੇਠ ਡਰ ਗਿਆ, ਕਿਉਂਕਿ ਸੇਠ ਨੂੰ ਸ਼ਰਧਾ ਸੀ ਨਾ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਪੂਰਨ ਮਹਾਤਮਾ ਜਾਣਦਾ ਸੀ, ਪੂਰਨ ਗੁਰੂ ਜਾਣਦਾ ਸੀ। ਸੇਠ ਕਹਿਣ ਲੱਗਾ, ਗੱਲ ਤੇ ਤੁਹਾਡੀ ਸੱਚ ਹੈ, ਹੈਗੀ ਤਾਂ ਇਹ ਹਿੰਸਾ ਹੀ ਹੈ। ਸੱਚੇ ਪਾਤਸ਼ਾਹ ਜੀ ਨੇ ਉੱਥੇ ਉਪਦੇਸ਼ ਦਿੱਤਾ, ਭਾਈ, ਸੰਸਾਰ ਵਿੱਚ ਕੋਈ ਵੀ ਵਿਅਕਤੀ ਆਪਣੀ ਧੀ ਦਾ ਵਿਆਹ ਕਰਦਾ ਹੈ ਨਾ ਜਦੋਂ, ਉਦੋਂ ਉਹਨਾਂ ਨੂੰ ਸੁਭ ਦਾਨ ਕਰਨੇ ਚਾਹੀਦੇ ਨੇ। ਪਵਿੱਤਰ ਹਿਰਦੇ ਨਾਲ ਧਨ ਦਾਨ ਕਰੇ ਲੋਕਾਂ ਨੂੰ, ਪਵਿੱਤਰ ਹਿਰਦੇ ਨਾਲ ਕੱਪੜੇ ਦਾਨ ਕਰੇ, ਪਵਿੱਤਰ ਹਿਰਦੇ ਨਾਲ ਭੋਜਨ ਦਾਨ ਕਰੇ।
ਇਹ ਪਵਿੱਤਰ ਦਾਨ ਹੁੰਦੇ ਹਨ। ਤੇ ਜੇ ਆਪਣੀ ਧੀ ਦੇ ਵਿਆਹ ਤੇ, ਆਪਣੀ ਕੰਨਿਆ ਦੇ ਵਿਆਹ ਤੇ ਕੋਈ ਮੀਟ ਮੁਰਗਾ ਵੱਢਦਾ ਹੈ, ਬੱਕਰਿਆਂ ਨੂੰ ਵੱਢਦਾ ਹੈ, ਉਹਨਾਂ ਨੂੰ ਰੋਂਦਾ, ਉਹਨਾਂ ਨੂੰ ਰਵਾਉਂਦਾ ਕੁਰਲਾਉਂਦਾ ਹੈ, ਤੜਫਾਉਂਦਾ ਹੈ, ਤੇ ਉਸ ਬੇਜ਼ਬਾਨ ਪਸ਼ੂਆਂ ਦਾ ਜਿਹੜਾ ਪਾਪ ਦਾ ਦੋਸ਼ ਹੈ, ਉਹ ਉਸ ਕੰਨਿਆ ਨੂੰ ਲੱਗਦਾ ਹੈ ਜਿਹਦਾ ਵਿਆਹ ਹੁੰਦਾ ਹੈ, ਤੇ ਸਾਰੀ ਜ਼ਿੰਦਗੀ ਉਹ ਰੋਂਦੀ ਕੁਰਲਾਉਂਦੀ ਰਹਿੰਦੀ ਹੈ, ਤੜਫਦੀ ਰਹਿੰਦੀ ਹੈ। ਹੋਰ ਕਿਸੇ ਦਾ ਕੁਛ ਨਹੀਂ ਜਾਂਦਾ। ਆਪਾਂ ਰਿਸ਼ਤੇਦਾਰਾਂ ਨੂੰ ਖੁਸ਼ ਕਰਨ ਵਾਸਤੇ, ਯਾਰਾਂ ਬੇਲੀਆਂ ਨੂੰ ਖੁਸ਼ ਕਰਨ ਵਾਸਤੇ ਰਾਖਸ਼ਾਂ ਵਾਲਾ ਭੋਜਨ ਆਪਣੇ ਵਿਆਹਾਂ ਤੇ ਕਰਵਾਉਂਦੇ ਹਾਂ। ਉਹਨਾਂ ਚੀਜ਼ਾਂ ਦਾ ਦੋਸ਼ ਸਾਨੂੰ ਹੀ ਲੱਗਣਾ। ਜਿਸ ਦਾ ਵਿਆਹ ਹੁੰਦਾ ਕੰਨਿਆ ਦਾ, ਉਸ ਨੂੰ ਹੀ ਲੱਗਦਾ ਹੈ ਭਾਈ। ਇਹ ਗੱਲਾਂ ਸੁਣ ਕੇ ਸੱਚੇ ਪਾਤਸ਼ਾਹ ਜੀ ਦੀਆਂ ਉਸ ਨੇ ਹੁਕਮ ਕਰ ਦਿੱਤਾ ਕਿ ਜਿਹੜਾ ਰੁੱਸਦਾ ਰੁੱਸ ਜੇ, ਜਿਹੜਾ ਨਾਰਾਜ਼ ਹੁੰਦਾ ਹੋ ਜੇ, ਜਿਹਨੇ ਆਉਣਾ ਵਿਆਹ ਤੇ ਆਵੇ, ਨਹੀਂ ਆਉਣਾ ਨਾ ਆਵੇ, ਪਰ ਮੈਂ ਜਿਹੜੇ ਬੱਕਰੇ ਲਿਆਂਦੇ ਨੇ, ਉਹਨਾਂ ਨੂੰ ਉੱਥੇ ਹੀ ਵਾਪਸ ਕਰਕੇ ਆਵਾਂਗਾ। ਜਿਹੜੇ ਮੁਰਗੇ ਵੱਢਣ ਵਾਸਤੇ ਲੈ ਕੇ ਆਇਆ ਹਾਂ, ਉਹ ਉੱਥੇ ਹੀ ਵਾਪਸ ਕਰਕੇ ਆਵਾਂਗਾ ਔਰ ਆਪਣੀ ਕੰਨਿਆ ਦੇ ਵਿਆਹ ਤੇ ਸੁਭ ਦਾਨ ਕਰਾਂਗਾ, ਗਰੀਬਾਂ ਨੂੰ ਕੱਪੜੇ ਦਾਨ ਕਰਾਂਗਾ, ਗਰੀਬਾਂ ਨੂੰ ਧਨ ਦਾਨ ਕਰਾਂਗਾ, ਗਰੀਬਾਂ ਨੂੰ ਭੋਜਨ ਛਕਾਵਾਂਗਾ, ਮਹਾਂਪੁਰਸ਼ਾਂ ਨੂੰ ਭੋਜਨ ਛਕਾਵਾਂਗਾ। ਭਾਵ ਕਿ ਸੱਚੇ ਪਾਤਸ਼ਾਹ ਜੀ ਨੇ ਉਹਨੂੰ ਚੰਗੇ ਰਾਹੇ ਪਾਇਆ। ਔਰ ਜਿਹੜੀ ਗੁਰੂ ਪੀਰਾਂ ਦੀ ਸਿੱਖਿਆ ਹੁੰਦੀ ਹੈ, ਉਹ ਭਾਈ ਸਾਰਿਆਂ ਵਾਸਤੇ ਸਾਂਝੀ ਹੁੰਦੀ ਹੈ। ਸਾਂਝੀ ਸਗਲ ਜਹਾਨੈ, ਉਹ ਸਾਰਿਆਂ ਵਾਸਤੇ ਸਾਂਝੀ ਹੁੰਦੀ ਹੈ। ਅੱਜ ਦੇ ਸਮੇਂ 'ਚ ਵੀ ਜੇ ਅਸੀਂ ਇਹ ਪਾਪ ਕਰਦੇ ਹਾਂ ਤੇ ਉਹ ਦੋਸ਼ ਸਾਡੀ ਕੰਨਿਆ ਨੂੰ ਜਾਂ ਵਿਆਹ ਵਾਲਾ ਮੁੰਡਾ ਜਿਹੜਾ ਹੁੰਦਾ ਹੈ, ਉਹਦੇ ਕੋਲ ਹੀ ਜਾਂਦਾ ਹੈ ਇਹ ਦੋਸ਼। ਇਹ ਹਿੰਸਾ ਦਾ ਦੋਸ਼ ਉਹਨਾਂ ਦੇ ਸਿਰ ਤੇ ਹੀ ਚੜ੍ਹਦਾ ਹੈ। ਇਸ ਲਈ ਸੱਚੇ ਪਾਤਸ਼ਾਹ ਜੀ ਦਾ ਬਚਨ ਮੰਨਦੇ ਹੋਏ ਤੁਸੀਂ ਵੀ ਇਹ ਹਿੰਸਾ ਤੋਂ ਬਚੋ ਔਰ ਆਪਣੇ ਵਿਆਹਾਂ ਸ਼ਾਦੀਆਂ ਤੇ ਸੁਭ ਦਾਨ ਕਰੋ, ਧਨ ਦਾਨ ਕਰੋ, ਗਰੀਬਾਂ ਨੂੰ ਕੱਪੜੇ ਵੰਡੋ, ਗਰੀਬਾਂ ਨੂੰ ਭੋਜਨ ਛਕਾਓ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।